ਦਰਿਆ ਨੂੰ ਸਾਫ਼ ਕਰਨ ਦੀ ਲੋੜ ਨਹੀਂ, ਇਹਦੇ ਵਿੱਚ ਜੋ ਡਿੱਗ ਰਿਹਾ ਉਹਨੂੰ ਰੋਕਣ ਦੀ ਲੋੜ ਹੈ। ਕਰ ਤਾਂ ਇਹ ਰਹੇ ਆ, ਭਰ ਜਿਹੜਾ ਹੈਗਾ ਅੱਗੇ ਮਾਲਵਾ ਤੇ ਰਾਜਸਥਾਨ ਰਿਹਾ। 3 ਕਰੋੜ ਲੋਕ ਰਾਜਸਥਾਨ ਦੇ ਪਾਣੀ ਪੀ ਰਹੇ ਆ, ਮਾਲਵਾ ਸਾਰਾ ਪਾਣੀ ਪੀ ਰਿਹਾ।
ਬਿਲਕੁਲ ਬਿਲਕੁਲ। ਹੂੰ
ਕੈਂਸਰ ਬੈਲਟਾਂ ਬਣੀਆਂ, ਕੈਂਸਰ ਟ੍ਰੇਨਾਂ ਬਣੀਆਂ। 1985 ਤੱਕ ਇਲੈਕਟ੍ਰੋ ਪਲੇਟਿੰਗ ਇੰਡਸਟਰੀ ਸਾਇਨਡ ਵਰਤਦੀ ਜੀ।
ਹੂੰ
ਅਸੀਂ ਤਾਂ ਕੋਰਟ ਜਾ ਜਾ ਕੇ ਵੀ ਦੱਸਿਆ, 85 ਚ ਬੈਨ ਹੋਈ ਹੈ।
ਹੂੰ ਹੂੰ
ਪਹਿਲਾਂ ਸਾਇਨਡ ਵਰਤਦੇ ਸੀ, ਸਾਇਨਡ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਹੈ, ਪਰ ਕਿਸੇ ਨੇ ਸਾਇਨਡ ਦਾ ਸਵਾਦ ਨਹੀਂ ਚੱਖਿਆ, ਪਰ ਮਾਲਵੇ ਨੇ ਚੱਖਿਆ।
ਹੂੰ ਹੂੰ। ਤੁਹਾਨੂੰ ਲੱਗਦਾ ਕਿ ਹੋਰ ਗੱਲਾਂ ਤੇ ਬਾਕੀ ਅਣਗਹਿਲੀ ਠੀਕ ਆ, ਜਦੋਂ ਇਸ ਤਰੀਕੇ ਦੇ ਨਾਲ ਅਣਗਹਿਲੀ ਸਾਹਮਣੇ ਆਉਂਦੀ ਹੈ ਤਾਂ ਉਹ ਲੱਖਾਂ ਜਾਨਾਂ ਦਾ ਮਤਲਬ ਜ਼ਿੰਮੇਵਾਰ ਹੁੰਦੀ ਹੈ?
ਤੇ ਉਹ ਨਾ ਹਜੇ ਤੱਕ ਕਿਸੇ ਨੇ ਪਰਵਾਹ ਹੀ ਨਹੀਂ ਕੀਤੀ, ਮਰਦੇ ਤੇ ਮਰ ਜਾਣ। ਹਵਾ 'ਚ ਗੱਲਾਂ ਕੋਈ ਕਰੇ। ਜੇ ਤਾਂ ਸਾਨੂੰ ਕਿਸੇ ਨੇ ਭੇਜਿਆ ਹੋਵੇ ਵੀ ਬਾਬਾ ਜੀ ਤੁਸੀਂ ਹੁਣ ਮੈਂਬਰ ਪਾਰਲੀਮੈਂਟ ਆ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਸਾਡੇ ਨਾਲ ਗੱਲ ਕਰੋ, ਅਸੀਂ ਨਾ ਆਉਂਦੇ ਫਿਰ ਸੀ।
ਹੂੰ ਹਾਂ। ਹੂੰ
ਪਰ ਅਸੀਂ ਤਾਂ ਫਿਰ ਵੀ ਕੋਈ ਨਹੀਂ, ਅਸੀਂ ਕਹਿੰਦੇ ਜੇ ਕੋਈ ਰੌਲਾ ਪਾਉਂਦਾ ਇਹਦੇ ਬੁੱਢੇ ਦਰਿਆ ਦੇ ਉੱਤੇ ਆਵਾਜ਼ ਉਠਾਉਂਦਾ, ਅਸੀਂ ਉਹਦਾ welcome ਕਰਦੇ ਹਾਂ, ਕਿਉਂਕਿ ਪੀੜਤ ਸਾਰੇ ਪੀੜਤ ਰੌਲਾ ਪਾਊਗਾ ਹੀ।
ਹੂੰ ਜੀ।
ਕਿਸੇ ਦੀ ਆਲੋਚਨਾ ਜਿਹਦੀ ਮਰਜ਼ੀ ਆਪਾਂ ਕਰੀ ਜਾਓ, ਜਿੰਨੀ ਮਰਜ਼ੀ ਕਰ ਲਓ, ਜਿੰਨਾ ਚਿਰ ਉਹਦਾ ਬਦਲ ਨਹੀਂ ਦਿੰਦੇ ਉਹਦਾ ਹੱਲ ਨਹੀਂ।
ਹੂੰ ਹੂੰ ਹੂੰ
ਉਹਨਾਂ ਜਿਹਦਾ ਪਾਣੀ ਆ ਉਹਨੇ ਟਰੀਟ ਕਰਨਾ। ਅਸੀਂ ਕਹਿੰਦੇ ਇੰਡਸਟਰੀ ਲੱਗੇ, ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ।
ਹੂੰ ਜੀ। ਹੂੰ
ਅਸੀਂ ਇੰਡਸਟਰੀ ਦੇ ਖਿਲਾਫ ਨਹੀਂ, ਪਰ ਜੋ ਪੈਰਾਮੀਟਰ ਪੋਲੂਸ਼ਨ ਕੰਟਰੋਲ ਬੋਰਡ ਦੇ ਉਹਨਾਂ ਨੂੰ ਅਚੀਵ ਕਰਨ, ਉਹਨਾਂ ਨੂੰ ਜਿਹੜੀ ਹੈਗੀ ਬੰਦ ਕਰਨਾ ਪਊਗਾ।
ਹੂੰ
ਕਿਸੇ ਨੂੰ ਕੋਈ ਹੱਕ ਨਹੀਂਗਾ ਕਿ ਲੋਕਾਂ ਦਾ ਜਿਉਣ ਦਾ ਹੱਕ ਖੋਵੇ, ਸਾਡਾ ਫੰਡਾਮੈਂਟਲ ਰਾਈਟ ਹੈ।
ਹੂੰ ਬਿਲਕੁਲ।
ਕਿਸੇ ਨੂੰ ਹੱਕ ਨਹੀਂ ਨੇਚਰਲ ਸੋਰਸ ਵਿੱਚ ਥੁੱਕੇ ਵੀ, ਗੰਦੇ ਪਾਣੀ ਤੋਂ ਪਾਉਣੇ ਦੂਰ ਦੀ ਗੱਲ।
ਹੂੰ
ਪਰ ਅਫਸੋਸ ਆ ਕਿ ਜੋ ਕੁਝ ਹੁੰਦਾ ਸੀ ਹੁਣ ਤੱਕ ਰੋਂਦਾ ਰਿਹਾ, ਸਰਕਾਰਾਂ ਵੀ ਅੱਖਾਂ ਮੀਟ ਕੇ ਬੈਠੀਆਂ ਰਹੀਆਂ। ਤੇ ਉਹ ਨਾ ਪਹਿਲੀ ਗੱਲ ਤਾਂ ਇੱਥੇ ਸੁਣਨ ਵਾਲਾ ਹੀ ਕੋਈ ਨਹੀਂ ਗਾ।
ਹੂੰ ਸਭ ਕੁਛ। ਹੂੰ
ਜਿੱਦਣ ਦੇ ਆਏ ਉਦਣ ਸਾਨੂੰ ਉੱਥੇ ਕਾਫੀ ਇਕੱਠੀਆਂ ਹੋਈਆਂ ਮਾਤਾਵਾਂ, ਕਹਿੰਦੇ ਬਾਬਾ ਜੀ ਅਸੀਂ ਕਿੱਥੇ ਜਾਈਏ।
ਹੂੰ
ਉਦਣ ਦੇ ਅਸੀਂ ਦੁਆਲੇ ਆਏ ਹਾਂ, ਤਾਂ ਹੁਣ ਸਾਰੇ ਉਸ ਮੁਹੱਲੇ 'ਚ ਤੁਸੀਂ ਜਾ ਕੇ ਦੇਖ ਲਿਓ, ਕਹਿੰਦੇ ਬਾਬਾ ਜੀ ਹੁਣ ਅਸੀਂ ਅੱਖਾਂ ਖੋਲ ਕੇ ਤੁਰਨ ਵਾਲੇ ਹੋ ਗਏ।
ਹੂੰ
ਕਿਉਂਕਿ ਕਰਦੇ ਕੀ, ਇਹ ਬਿੱਠਾਂ ਬਾਲਦੇ ਆ, ਇਹ ਆ ਜਿਹੜੀਆਂ ਮੁਰਗੀ ਖਾਨੇ 'ਚ ਹੁੰਦੀਆਂ, ਫਿਰ ਇਹੋ ਜਿਹਾ ਬਾਲਣ ਬਾਲਦੇ ਜਿਹੜਾ ਧੂੰਆਂ ਕੱਢਦਾ।
ਹੂੰ ਹੂੰ ਹੂੰ
ਫਿਰ ਇਹਨਾਂ ਕੋਲ ਜਿਹੜੀ ਸੁਆਹ ਥੱਲੇ ਇਕੱਠੀ ਹੁੰਦੀ ਆ, ਉਹਨੂੰ ਟਰਾਲੀ ਨੇ ਚੱਕਣ ਦੀ ਬਜਾਏ ਉਹ ਨਾਲ ਉਹਦਾ ਲਾ ਦਿੰਦੇ ਆ ਖਿੱਚ ਕੇ ਚਿਮਨੀ ਦੇ ਨੇੜੇ, ਉਹ ਸਾਰੀ ਉਡਾਉਂਦੀ।
ਹੂੰ ਹੂੰ
ਇਹ ਤਿੰਨ ਤਰ੍ਹਾਂ ਦਾ ਪੋਲੂਸ਼ਨ ਇਹ 'ਚ ਹੋ ਰਿਹਾ: ਇੰਡਸਟਰੀਅਲ ਪੋਲੂਸ਼ਨ, ਮਿਊਨਿਸਪਲ ਕਾਰਪੋਰੇਸ਼ਨ ਦਾ ਪੋਲੂਸ਼ਨ ਤੇ ਡੇਅਰੀਆਂ ਦਾ।
ਜੀ। ਹੂੰ
ਦੁੱਧ ਤਾਂ ਤੁਸੀਂ ਵੇਚਦੇ ਨੇ, ਪੈਸੇ ਤੁਸੀਂ ਵੱਟਦੇ ਆ, ਗੋਹਾ ਵੇਚ ਸੁੱਟਦੇ ਨੇ।
ਹੂੰ ਬਿਲਕੁਲ। ਇਹਦੇ 'ਚ ਕੋਈ ਸਰਕਾਰ ਦਾ ਕੋਈ ਰੋਲ ਹੈ ਜਿਹੜਾ ਇਹ ਸੇਵਾ ਚੱਲ ਰਹੀ ਹੈ ਜਾਂ ਫਿਰ ਤੁਹਾਡੇ ਵੱਲੋਂ?
ਨਹੀਂ ਨਹੀਂ, ਇਹਦੇ ਵਾਸਤੇ ਆ ਜਿਹੜਾ ਕੰਮ ਆ ਅਸੀਂ ਸੰਗਤ ਕਰ ਰਹੀ ਹੈ,
ਤੁਹਾਨੂੰ ਲੱਗਦਾ ਹੈ ਕਿ ਜੇ ਸਿਰੜ ਹੋਵੇ ਤਾਂ ਸਭ ਕੁਝ ਹੋ ਸਕਦਾ?
ਸਭ ਕੁਝ ਹੋ ਸਕਦਾ, ਤੁਹਾਡੇ ਸਾਹਮਣੇ ਹੋਊਗਾ, ਦੇਖ ਲਓ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਡੇ ਗੁਰੂ ਸਾਹਿਬਾਨਾਂ ਨੇ ਧਰਤੀ ਲਈ, ਪਾਣੀ ਲਈ, ਹਵਾ ਲਈ ਇਹ ਉਪਦੇਸ਼ ਦਿੱਤੇ, ਪਰ ਅਸੀਂ ਇਹਨਾਂ ਹੀ ਗੱਲਾਂ ਨੂੰ ਲੈ ਕੇ, ਧਰਤੀ ਨੂੰ ਲੈ ਕੇ, ਪਾਣੀ ਨੂੰ ਲੈ ਕੇ ਤੇ ਹਵਾ ਨੂੰ ਲੈ ਕੇ ਅੱਜ ਚਿੰਤਾ ਦੇ ਵਿੱਚ ਹੈ। ਪੰਜਾਬ ਦੇ ਪਾਣੀ ਲਗਾਤਾਰ ਗੰਦਲੇ ਹੋ ਰਹੇ ਨੇ, ਹਵਾ ਦੇ ਵਿੱਚ ਪ੍ਰਦੂਸ਼ਣ ਜਿਹੜਾ ਲਗਾਤਾਰ ਵੱਧ ਰਿਹਾ, ਧਰਤੀ ਸਾਡੀ ਜ਼ਹਿਰੀਲੀ ਹੋ ਰਹੀ ਹੈ, ਲਗਾਤਾਰ ਕੀਟਨਾਸ਼ਕ ਜਿਹੜੀਆਂ ਦਵਾਈਆਂ ਨੇ ਜਾਂ ਫਿਰ ਜਿਹੜੇ ਖੇਤਾਂ ਦੇ ਵਿੱਚ ਖਾਦਾਂ ਪੈ ਰਹੀਆਂ ਨੇ। ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਇਹਨਾਂ ਗੱਲਾਂ ਨੂੰ ਲੈ ਕੇ ਚਿੰਤਾ ਵੀ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਬੁੱਢੇ ਨਾਲੇ ਦੀ ਚਰਚਾ ਛਿੜਦੀ ਹੈ। ਬੁੱਢੇ ਦਰਿਆ ਤੋਂ budda nala ਬੰਦ ਹੈ ਤੇ ਚਰਚਾ ਛਿੜਦੀ ਹੈ। ਬਹੁਤ ਸਾਰੇ ਲੋਕਾਂ ਦੀ ਮੰਗ ਹੈ ਕਿ ਇਸ ਨੂੰ ਸੁਧਾਰਿਆ ਜਾਵੇ, ਇਸ ਦੇ ਵਿੱਚ ਡਿੱਗਦਾ ਗੰਦਾ ਪਾਣੀ ਬੰਦ ਕੀਤਾ ਜਾਵੇ। ਪਰ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਮੈਂ ਬੁੱਢੇ ਨਾਲੇ ਦੇ ਕੰਢੇ ਦੇ ਉੱਤੇ ਬੈਠਾ ਹੋਇਆ ਤੇ ਮੇਰੇ ਨਾਲ ਵਾਤਾਵਰਨ ਪ੍ਰੇਮੀ ਸੰਤ ਬਾਬਾ ਬਲਵੀਰ ਸਿੰਘ Seechewal ਹੋਣਗੇ। ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰਾਂਗੇ ਕਿਉਂਕਿ ਉਹਨਾਂ ਨੇ ਆਗਾਜ਼ ਕਰ ਦਿੱਤਾ ਹੈ ਬੁੱਢੇ ਨਾਲੇ ਨੂੰ ਫਿਰ ਤੋਂ ਬੁੱਢਾ ਦਰਿਆ ਬਣਾਉਣ ਦੇ ਲਈ। ਸਾਡੇ ਨਾਲ ਹੋਣਗੇ, ਸਵਾਗਤ ਕਰ ਲੈਂਦੇ ਹਾਂ। ਬਾਬਾ ਜੀ ਸਤਿ ਸ਼੍ਰੀ ਅਕਾਲ, ਸਵਾਗਤ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਿਹਤਾਂ ਠੀਕ ਨੇ ਬਾਬਾ ਜੀ?
ਬਹੁਤ ਵਧੀਆ ਚੱਲ।
ਜਿਵੇਂ ਮੈਂ ਗੱਲ ਕੀਤੀ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਉਪਦੇਸ਼ ਦਿੱਤਾ ਹੈ ਕਿ ਜਿਹੜੀ ਧਰਤੀ ਹੈ, ਪਾਣੀ ਹੈ, ਸਾਨੂੰ ਬਹੁਤ ਸੰਭਾਲਣ ਦੀ ਲੋੜ ਹੈ। ਅੱਜ ਆਪਾਂ ਬੁੱਢੇ ਜਿਹੜਾ ਨਾਲਾ ਹੈਗਾ ਕੰਢੇ ਦੇ ਉੱਤੇ ਬੈਠੇ ਹਾਂ, ਆਗਾਜ਼ ਤੁਸੀਂ ਕਰ ਦਿੱਤਾ ਹੈ, ਇਹ ਸਾਰੇ ਕੁਛ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਤੇ ਉਹ ਨਾ ਅਸੀਂ ਕਾਫੀ ਲੰਬੇ ਸਮੇਂ ਤੋਂ 2009 ਦੇ ਵਿੱਚ ਵੀ ਅਸੀਂ ਇੱਕ ਚੇਤਨਾ ਮਾਰਚ ਲੈ ਕੇ ਗਏ ਸੀ ਬੀਕਾਨੇਰ ਤੱਕ।
ਹੂੰ
ਉਹ ਗੁਰਦੁਆਰਾ ਗਊ ਘਾਟ ਤੋਂ ਸ਼ੁਰੂ ਕਰਕੇ ਹਰੀਕੇ ਮੁਕਤਸਰ ਰਾਤ ਰਹੇ ਸੀ, ਫੇਰ ਹਨੂਮਾਨ ਹੁੰਦੇ ਗੜ੍ਹ ਹੁੰਦੇ ਹੋਏ ਅਸੀਂ ਬੀਕਾਨੇਰ ਗਏ ਸੀ।
ਹੂੰ ਹੂੰ
ਉੱਥੇ ਜਾ ਕੇ ਤੁਸੀਂ ਦੇਖੋਗੇ ਕਿ ਇਸ ਜਿਹੜਾ ਪਵਿੱਤਰ ਬੁੱਢਾ ਦਰਿਆ ਸੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਇਹਨੂੰ ਵਰਦਾਨ ਦਿੱਤੇ ਲੁਧਿਆਣੇ ਨੂੰ, ਜੋ ਅਸੀਂ ਇਹਦਾ ਹਾਲ ਕੀਤਾ, ਇਹ ਬਾਣੀ ਕਹਿੰਦੀ ਨਾ ਕਰੇ ਕੋਈ ਭਰੇ ਕੋਈ, ਕਰ ਤਾਂ ਇਹ ਰਹੇ ਆ, ਭਰ ਜਿਹੜਾ ਹੈਗਾ ਅੱਗੇ ਮਾਲਵਾ ਤੇ ਰਾਜਸਥਾਨ ਰਿਹਾ।
ਹੂੰ ਬਿਲਕੁਲ। ਹੂੰ
3 ਕਰੋੜ ਲੋਕ ਰਾਜਸਥਾਨ ਦੇ ਪਾਣੀ ਪੀ ਰਹੇ ਆ, ਮਾਲਵਾ ਸਾਰਾ ਪਾਣੀ ਪੀ ਰਿਹਾ, ਕੈਂਸਰ ਬੈਲਟਾਂ ਬਣੀਆਂ, ਕੈਂਸਰ ਟ੍ਰੇਨਾਂ ਬਣੀਆਂ, ਪਰ ਇਹ ਬੁੱਢਾ ਦਰਿਆ ਜਿਹੜਾ ਸੀਗਾ ਇਹ ਆਪਣੀ ਸਥਿਤੀ 'ਚ ਨਹੀਂ ਆਇਆ, ਜਿਹਦੇ ਵਾਸਤੇ ਅਰਬਾਂ ਰੁਪਈਏ ਦੇ ਪ੍ਰੋਜੈਕਟ ਵੀ ਲੱਗੇ।
ਬਿਲਕੁਲ ਬਿਲਕੁਲ। ਹੂੰ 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 ਹੂੰ
650 ਕਰੋੜ ਰੁਪਈਏ ਦਾ ਥੋੜ੍ਹਾ ਚਿਰ ਪਹਿਲਾਂ ਪ੍ਰੋਜੈਕਟ ਬਣਿਆ, ਜਿਹਦੇ ਵਾਸਤੇ ਜਿਹੜੇ ਹੈਗੇ ਟਰੀਟਮੈਂਟ ਪਲਾਂਟ ਇੱਥੇ 225 MLD ਲੱਗਾ, ਪਰ ਉਹਦਾ ਉਦਘਾਟਨ ਵੀ ਹੋਇਆ 2 ਸਾਲ ਪਹਿਲਾਂ, ਪਰ ਉਹਦੇ ਵਿੱਚ ਜਿਹੜਾ ਪਾਣੀ ਜਾ ਕੇ ਪੈਣਾ ਸੀ ਉਹ 225 MLD ਦਾ, ਤੇ ਉਹਦੇ ਵਿੱਚ ਪਾਣੀ ਇਸ ਵੇਲੇ 80 MLD ਜਾ ਰਿਹਾ, ਬਾਕੀ ਪਾਣੀ ਜਿਹੜਾ ਹੈਗਾ ਇਹ ਸਿੱਧਾ ਜਾ ਰਿਹਾ।
ਹਾਂ ਬਿਲਕੁਲ। ਹੂੰ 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 ਜੀ। ਹੂੰ
ਹੋਰ ਵੀ ਕਈ ਥਾਵਾਂ ਦੇ ਉੱਤੇ ਪਾਣੀ ਡਿੱਗ ਰਹੇ ਹੋਣਗੇ, ਪਰ ਇਹ ਜਿਹੜਾ ਮੇਨ ਪਾਣੀ ਹੈ ਇਹਦੇ ਵਿੱਚ 60 MLD ਪਾਣੀ ਆ ਰਿਹਾ ਬੈਠੇ ਆ।
ਹੂੰ ਜਿੱਥੇ ਆਪਾਂ ਬੈਠੇ ਹੋਏ ਹਾਂ। ਹੂੰ
ਤੇ ਇਹ ਲਗਾਤਾਰ ਅਸੀਂ ਜਿਸ ਦਿਨ ਦੇ ਆਏ ਹਾਂ ਤੇ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਕਿ ਉਹਨਾਂ ਨੇ ਲਗਾਤਾਰ 2 ਸਾਲ ਤੋਂ ਕਹਿ ਰਹੇ ਸੀਗੇ ਕਿ ਇਹਦੇ ਉੱਤੇ ਸਟੇ ਹੋਇਆ, ਪਿਛਲੇ ਬੰਨੇ ਪੰਪ ਸਟੇਸ਼ਨ ਲੱਗਣਾ ਸੀ, ਉਹ 'ਤੇ ਕੋਰਟ ਦਾ ਸਟੇ ਹੋਇਆ।
ਹੂੰ ਹੂੰ ਹੂੰ
ਤੇ ਅਸੀਂ ਉਹਨੂੰ ਕਿਹਾ ਕਿ ਸਟੇ ਤੁਹਾਡਾ 2 ਸਾਲ ਤੋਂ ਹੋ ਗਿਆ, ਕੀ ਪਤਾ ਕਿੰਨਾ ਚਿਰ ਚੱਲੇ, ਤੇ ਉਹਦਾ ਬਦਲਵਾਂ ਪ੍ਰਬੰਧ ਕਰੋ।
ਹਾਂ। ਹੂੰ
ਇਹਨਾਂ ਨੇ 3.5 ਕਰੋੜ ਦਾ ਪ੍ਰੋਜੈਕਟ ਬਣਾਇਆ ਤੇ ਉਹਨੂੰ ਕਹਿੰਦੇ 3 ਮਹੀਨੇ ਲੱਗਣਗੇ।
ਹੂੰ ਹੂੰ
ਸੋ ਅਸੀਂ ਕਿਹਾ ਕਿ ਜੇ 3 ਮਹੀਨੇ ਪਾਣੀ ਕਿੱਥੇ ਪਊਗਾ,
ਹਾਂ।
ਉਹਦਾ ਇੰਤਜ਼ਾਮ ਚਾਹੀਦਾ। ਸੋ ਉਹਦੇ ਵਾਸਤੇ ਆ ਜਿਹੜਾ ਪ੍ਰੋਜੈਕਟ ਅਸੀਂ ਕਰ ਰਹੇ ਹਾਂ, ਇਹਦੇ ਵਿੱਚ 30 MLD ਪਾਣੀ ਇੱਥੇ ਜਿਹੜਾ ਹੈਗਾ 3 ਮੋਟਰਾਂ ਲੱਗਣੀਆਂ ਤੇ ਉਸ ਪੰਪ ਸਟੇਸ਼ਨ 'ਚ ਪੈ ਜਾਣਾ ਸਾਹਮਣੇ, ਟਰੀਟਮੈਂਟ ਪਲਾਂਟ 'ਚ ਚੱਲ ਜਾਣਾ।
ਇਹ ਟਰੀਟਮੈਂਟ ਪਲਾਂਟ ਤੱਕ ਜਾਵੇਗਾ। ਹੂੰ
ਤੇ ਇੱਥੇ 2 ਮੋਟਰਾਂ ਪਾਣੀ ਛੱਡ ਰਹੀਆਂ, ਉਹਨਾਂ ਨੂੰ ਵੀ ਜੋੜ ਕੇ ਇਹਦੇ ਵਿੱਚ ਪਾ ਦੇਣਾ।
ਹੂੰ
ਸਮਝ ਲਓ ਇਹ 60 MLD ਪਾਣੀ ਜਿਹੜਾ ਹੈਗਾ ਟਰੀਟਮੈਂਟ ਪਲਾਂਟ 'ਚ ਚੱਲ ਜੂਗਾ।
ਹੂੰ
80 ਅੱਗੇ, 90 ਉਹ 'ਚ ਜਾ ਰਿਹਾ, ਉਹਦੇ ਵਿੱਚ 150 MLD ਪਾਣੀ ਜਿਹੜਾ ਹੈਗਾ ਚੱਲਣ ਲੱਗ ਪਊ, ਪਰ ਹੈਗਾ 225 ਕਪੈਸਿਟੀ ਤੋਂ ਜ਼ਿਆਦਾ ਟਰੀਟਮੈਂਟ ਪਲਾਂਟ ਲੱਗਾ, ਪਰ ਫਿਰ ਵੀ ਪਾਣੀ ਗੰਦੇ ਵਿੱਚ ਪੈ ਰਿਹਾ।
ਹੂੰ ਬਿਲਕੁਲ ਬਿਲਕੁਲ। ਹੂੰ
ਇਹਨੂੰ ਜੀ ਕਹਿ ਲਈਏ ਕਿ ਧਿਆਨ ਨਹੀਂ ਦਿੱਤਾ ਪ੍ਰਸ਼ਾਸਨ ਨੇ, ਧਿਆਨ ਨਹੀਂ ਦਿੱਤਾ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਨੇ ਧਿਆਨ ਨਹੀਂ ਦਿੱਤਾ।
ਹੂੰ ਹੂੰ
ਸੋ ਸਾਡਾ ਸੀਗਾ ਕਿ ਇਹ ਕਰਨ ਦੇ ਨਾਲ ਇੱਕ ਬਹੁਤ ਵੱਡੀ ਰਾਹਤ ਮਿਲ ਜੂਗੀ।
ਹੂੰ
ਇਹ ਤਿੰਨ ਤਰ੍ਹਾਂ ਦਾ ਪੋਲੂਸ਼ਨ ਇਹ 'ਚ ਹੋ ਰਿਹਾ, ਇੰਡਸਟਰੀਅਲ ਪੋਲੂਸ਼ਨ, ਮਿਊਨਿਸਪਲ ਕਾਰਪੋਰੇਸ਼ਨ ਦਾ ਪੋਲੂਸ਼ਨ ਤੇ ਡੈਰੀਆਂ ਦਾ।
ਜੀ। ਹੂੰ ਹੂੰ
ਜਿਹੜੀਆਂ ਅੱਪਰ ਡੈਰੀਆਂ ਸੀ ਉਹਨਾਂ ਦਾ ਅਸੀਂ ਸ਼ੁਰੂ ਕੀਤਾ ਹੋਇਆ।
ਬਿਲਕੁਲ।
ਪਿਛਲੇ ਸਾਲ ਵੀ ਅਸੀਂ ਉੱਥੇ ਉਹਨਾਂ ਦੇ ਪੈਪ ਪੂਪ ਪੱਟੇ ਸੀ, ਪ੍ਰਸ਼ਾਸਨ ਨੇ ਥੋੜ੍ਹਾ ਬਹੁਤਾ ਉਹਨਾਂ ਨੂੰ ਕਿਹਾ, ਪਰ ਉਹ ਫਿਰ ਛੱਡਣ ਲੱਗ ਪਿਆ।
ਹੂੰ ਹੂੰ
ਐਤਕੀ ਉਹਨਾਂ ਨੂੰ ਫਿਰ ਅਸੀਂ ਸੱਦਿਆ ਕਿ ਤੁਸੀਂ ਗੋਹਾ ਪਾਉਂਦੇ ਕਿਉਂ?
ਹੂੰ ਬਿਲਕੁਲ।
ਵੀ ਦੁੱਧ ਤਾਂ ਤੁਸੀਂ ਵੇਚਦੇ ਨੇ, ਪੈਸੇ ਤੁਸੀਂ ਵੱਟਦੇ ਆ, ਗੋਹਾ ਵੇਚ ਸੁੱਟਦੇ ਨੇ।
ਹੂੰ ਬਿਲਕੁਲ। ਹੂੰ
ਜੇ 4 ਕੁਇੰਟਲ ਦੁੱਧ ਤੁਸੀਂ ਵੇਚਦੇ ਆ, ਉਹਦੇ ਵਾਸਤੇ ਪੱਠੇ ਵੀ ਲਿਆਉਂਦੇ ਆ, ਸਾਡੇ ਕੋਲ ਸਾਧਨ ਹੈਗੇ ਆ, ਤੇ ਗੋਹਾ ਚੱਕੋ।
ਹੂੰ ਬਿਲਕੁਲ। ਹੂੰ
ਕਹਿੰਦੇ ਸਾਡੇ ਕੋਲ ਇਹਦਾ ਹਜੇ ਪ੍ਰਬੰਧ ਹੈ ਨਹੀਂ।
ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ 2 ਮਹੀਨੇ ਤੁਹਾਡਾ ਗੋਹਾ ਤੇ ਜਿਹੜਾ ਮਤਰਾਲ ਆ ਉਹ ਚੱਕਾਂਗੇ ਅਸੀਂ। ਉੱਥੇ ਟਰਾਲੀਆਂ ਲਾਈਆਂ ਹੋਈਆਂ ਤੇ ਨਾਲ ਵੇਕਮ ਪੰਪ ਲਾਇਆ, ਉਹਨਾਂ ਦੀ ਹੌਦੀਆਂ 'ਚੋਂ ਪਾਣੀ ਖਿੱਚਦੇ।
ਹੂੰ ਹੂੰ ਹੂੰ
2 ਮਹੀਨੇ ਤੱਕ ਉਹਨਾਂ ਨੂੰ ਕਿਹਾ ਆਪਦਾ ਪ੍ਰਬੰਧ ਤੁਸੀਂ ਕਰਨਾ
ਜਿਹੜਾ ਇਹ ਕੰਮ ਚੱਲ ਰਿਹਾ ਬਾਬਾ ਜੀ, ਤੁਹਾਡੇ ਵੱਲੋਂ ਇਹ ਸੇਵਾ, ਤੁਸੀਂ ਅਕਸਰ ਇਹ ਸੇਵਾ ਦਾ ਨਾਂ ਦਿੰਦੇ ਹੋ।
ਜੀ। ਹਾਂ
ਬੇਈ ਨਦੀ ਦੀ ਵੀ ਚਰਚਾ ਹੋਈ, ਬੇਈ ਨਦੀ ਸ਼ੁਰੂ ਵਾਲੇ ਦਿਨਾਂ 'ਚ ਕਹਿੰਦੇ ਸੀ ਇੰਨੀ ਸੌਖੀ ਨਹੀਂ ਹੈਗੀ ਕਿ ਸਾਫ਼ ਹੋ ਜੇ ਜਾਂ ਇੰਨਾ ਵੱਡਾ ਪ੍ਰੋਜੈਕਟ ਆ।
ਜੀ,
ਅੱਜ ਇਹਨੂੰ ਦੇਖ ਸਕਦੇ ਹਾਂ ਕਿ ਇਹ ਆਗਾਜ਼ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਹੋਵੇਗਾ ਤੇ ਉਮੀਦ ਕਰਨਗੇ ਲੋਕ ਤੁਹਾਡੇ ਤੋਂ ਕਿ ਉਹ
ਅਸੀਂ ਤਾਂ ਆਸ ਕਰਦੇ ਹਾਂ ਕਿ ਪਵਿੱਤਰ ਦਰਿਆ ਕਦੋਂ ਪਵਿੱਤਰ ਵਗਦਾ, ਉਹਦੇ ਵਾਸਤੇ ਜੋ ਕੁਛ ਸਾਡੇ ਕਰਨ ਵਾਲਾ ਅਸੀਂ ਲੱਗੇ ਹੋਏ ਹਾਂ, ਹੋਰ ਵੀ ਗਾਂਹ ਵੀ ਕਰਾਂਗੇ।
ਹੂੰ ਹੂੰ ਹੂੰ
ਜੋ ਸਰਕਾਰ ਦਾ ਕਰਨ ਵਾਲਾ ਉਹਦੇ ਉੱਤੇ ਵੀ ਪੂਰਾ ਜਿਹੜਾ ਹੈਗਾ। ਅੱਜ ਵੀ ਆ ਦੂਸਰੀ ਵਾਰੀ ਜਿਹੜੇ ਲੋਕਲ ਬਾਡੀ ਮੰਤਰੀ ਹੈ
ਰਵਜੋਤ ਹੋਣੀ, ਰਵਜੋਤ।
ਰਵਜੋਤ ਸਿੰਘ, ਉਹ ਅੱਜ ਹੁਣ ਫਿਰ ਇੱਥੇ 1.5 ਘੰਟਾ ਬੈਠ ਕੇ ਗਏ, ਸਾਰੇ ਅਫਸਰ ਇੱਥੇ ਸੱਦੇ ਹੋਏ ਸੀ।
ਹੂੰ ਹੂੰ ਹੂੰ
ਸੋ ਬੜੇ ਸੀਰੀਅਸ ਬੰਦੇ, ਆਪ ਡਾਕਟਰ ਆ, ਉਹਨਾਂ ਨੂੰ ਪਤਾ ਵੀ ਇਹ ਗੰਦੇ ਪਾਣੀਆਂ ਦਾ ਮਾੜਾ ਪ੍ਰਭਾਵ ਕੀ ਹੈ।
ਹੂੰ ਇਹਦੇ 'ਚ ਕੋਈ ਸਰਕਾਰ ਦਾ ਕੋਈ ਰੋਲ ਹੈ ਜਿਹੜਾ ਇਹ ਸੇਵਾ ਚੱਲ ਰਹੀ ਆ ਜਾਂ ਫਿਰ ਤੁਹਾਡੇ ਵੱਲੋਂ?
ਨਹੀਂ, ਇਹਦੇ ਵਾਸਤੇ ਆ ਜਿਹੜਾ ਕੰਮ ਆ ਅਸੀਂ ਸੰਗਤ ਕਰ ਰਹੀ ਹੈ।
ਹੂੰ
ਜੋ ਸਰਕਾਰ ਨੇ ਉਹਨਾਂ ਤੇ 3.5 ਕਰੋੜ ਰੁਪਏ ਦਾ ਪ੍ਰੋਜੈਕਟ ਬਣਾਉਣਾ, ਉਹ ਉਹਨਾਂ ਨੇ 3 ਮਹੀਨਿਆਂ 'ਚ ਬਣਾਉਣਾ।
ਹੂੰ
ਸਾਡਾ ਇਹ ਕਿ 3 ਮਹੀਨੇ ਪਾਣੀ ਕਿਉਂ ਪਵੇ, ਉਹਦੇ ਵਾਸਤੇ ਅਸੀਂ ਇਹ ਕਰ ਰਹੇ ਹਾਂ।
ਹਾਂ।
ਨਾਲੇ ਦੱਸ ਰਹੇ ਹਾਂ ਵੀ ਇਹ ਕੰਮ ਜਿਹੜਾ ਤੁਸੀਂ ਲਟਕਾਇਆ ਹੋਇਆ, ਇਹ ਜਾਣ ਬੁੱਝ ਕੇ ਕੀਤਾ ਹੋਇਆ।
ਤੁਹਾਨੂੰ ਲੱਗਦਾ ਜਿਵੇਂ ਸ਼ੁਰੂ 'ਚ ਤੁਸੀਂ ਗੱਲ ਕੀਤੀ ਕਿ ਬਹੁਤ ਸਾਰੇ ਕਰੋੜਾਂ ਰੁਪਏ ਵੀ ਆਏ ਇਸ ਪ੍ਰੋਜੈਕਟ ਵਾਸਤੇ, ਤਾਂ ਉਸ ਤਰੀਕੇ ਦੇ ਨਾਲ ਕੰਮ ਨਹੀਂ ਹੋਏ। ਜੇ ਤੁਹਾਨੂੰ ਲੱਗਦਾ ਕਿ ਇੱਕ ਸਿਰੜ ਦੇ ਨਾਲ, ਸਿਦਕ ਦੇ ਨਾਲ ਕੰਮ ਹੁੰਦੇ ਤਾਂ ਸ਼ਾਇਦ ਇਹ ਬੁੱਢੇ ਨਾਲੇ ਦੀ
ਸਭ ਕੁਝ ਹੋ ਜਾਣਾ। ਜੇ ਪਵਿੱਤਰ ਵੇਈਂ ਦੇ ਕੰਢੇ ਉੱਥੇ ਵੀ ਪਿੰਡ ਪੈਂਦੇ ਸੀ, ਸ਼ਹਿਰ ਪੈਂਦੇ ਸੀ, ਇੰਡਸਟਰੀ ਵੀ ਪੈਂਦੀ ਸੀ, ਡੇਅਰੀਆਂ ਵੀ ਪੈਂਦੀਆਂ ਸੀ, ਸਾਰਿਆਂ ਦਾ ਪਾਣੀ ਬੰਦ ਹੋ ਗਿਆ।
ਹੂੰ ਹੂੰ ਹੂੰ
ਪਿੰਡਾਂ ਦੇ ਵਿੱਚ ਜਿਹੜੇ ਹੈਗੇ ਛੱਪੜ ਪਟਾ ਕੇ ਮੋਟਰਾਂ ਲਵਾ ਕੇ ਪਾਣੀ ਖੇਤੀ ਨੂੰ ਲਾਤੇ। ਜਿਹੜੇ ਸ਼ਹਿਰਾਂ ਦੇ ਸੀ ਟਰੀਟਮੈਂਟ ਪਲਾਂਟ ਲੱਗ ਗਏ। ਲਾਸਟ ਟਰੀਟਮੈਂਟ ਪਲਾਂਟ ਪਿਛਲੇ ਸਾਲ ਅਪ੍ਰੈਲ ਦੇ ਵਿੱਚ ਜਿਹੜਾ ਚਾਲੂ ਹੋ ਗਿਆ। ਹੁਣ ਪਵਿੱਤਰ ਵੇਈ ਜਿਹੜੀ ਹੈਗੀ ਹੈ ਬਿਲਕੁਲ 115-16 TDS ਆ, ਤੁਸੀਂ ਪਾਣੀ ਵਿੱਚ ਪੀ ਸਕਦੇ ਆ, ਨੀਲੇ ਰੰਗ ਦਾ ਪਾਣੀ ਹੋ ਗਿਆ।
ਬਿਲਕੁਲ।
ਕਿਉਂਕਿ ਦਰਿਆ ਨੂੰ ਸਾਫ਼ ਕਰਨ ਦੀ ਲੋੜ ਨਹੀਂ, ਇਹਦੇ ਵਿੱਚ ਜੋ ਡਿੱਗ ਰਿਹਾ ਉਹਨੂੰ ਰੋਕਣ ਦੀ ਲੋੜ ਹੈ। ਇਹ ਤਿੰਨ ਚੀਜ਼ਾਂ ਡਿੱਗ ਰਹੀਆਂ, ਤਿੰਨਾਂ ਦਾ ਅਸੀਂ ਕਹਿੰਦੇ ਕਿ ਰੁਕੇ। ਅੱਗੇ ਟਰੀਟਮੈਂਟ ਪਲਾਂਟ ਇੱਥੇ ਜਮਾਲਪੁਰ 48 MLD ਸੀ, ਉਹਦੇ 'ਚ ਇੰਡਸਟਰੀਅਲ ਵੇਸਟੇਜ ਨਹੀਂ ਰੁਕੀ ਤੇ ਉਹ ਖਤਮ ਹੋ ਗਿਆ।
ਜੀ।
ਹੁਣ ਇਹਦੇ ਵਿੱਚ ਵੀ ਇੰਡਸਟਰੀਅਲ ਵੇਸਟੇਜ ਆ ਰਹੀ ਹੈ। ਹੁਣ ਇਹਦੇ ਅੱਗੇ ਇਹਦੀ ਇੰਡਸਟਰੀਅਲ ਘੱਟੋ ਘੱਟ 225 MLD ਤਾਂ ਹੀ ਚੱਲੂਗਾ ਜੇ ਉਹ 'ਚ ਇੰਡਸਟਰੀਅਲ ਵੇਸਟ ਨਹੀਂ ਜਾਊਗੀ।
ਬਿਲਕੁਲ ਬਿਲਕੁਲ।
ਜੇ ਉਹ ਜਾਂਦੀ ਰਹੀ ਤਾਂ ਉਹਨੇ ਵੀ ਬਹਿ ਜਾਣਾ, ਕਰੋੜਾਂ ਅਰਬਾਂ ਰੁਪਈਏ ਜਿਹੜਾ ਨੁਕਸਾਨ ਹੋਊਗਾ।
ਤੁਸੀਂ ਦੇਖਿਆ ਹੋਣਾ, ਸਰਚ ਵੀ ਕੀਤੀ, ਤੁਹਾਡਾ ਲੰਬੇ ਸਮੇਂ ਤੋਂ ਬਾਅਦ ਤੁਹਾਡੇ ਨਾਮ ਦੇ ਨਾਲ ਵਾਤਾਵਰਨ ਪ੍ਰੇਮੀ ਵੀ ਲੱਗਦਾ ਹੈ। ਕਿੰਨੀ ਕੁ ਇੰਡਸਟਰੀ ਹੈਗੀ ਹੈ ਜਿਹੜੀ ਇਹ ਬੁੱਢੇ ਦਰਿਆ ਦੇ ਵਿੱਚ ਡਿੱਗ ਰਹੀ ਆ, ਉਹਦਾ ਵੇਸਟਿੰਗ ਡਿੱਗ ਰਹੀ ਆ, ਜਾਂ ਹੋਰ ਜਿਹੜਾ ਪਿੰਡਾਂ ਦਾ?
ਨਹੀਂ, ਸਿੱਧੇ ਤੌਰ ਤੇ ਇਹਦੇ ਵਿੱਚ ਕੋਈ ਨਹੀਂ ਡਿੱਗ ਰਹੀ, ਅਨਡਾਇਰੈਕਟ ਡਿੱਗ ਰਹੀ ਹੈ। ਜਿੱਦਾਂ ਹੁਣ ਇਹ ਪਾਣੀ ਆ ਰਿਹਾ, ਇਹਦੇ ਵਿੱਚ ਇੰਡਸਟਰੀ ਨੇ ਪਾਤਾ, ਇਹਦੀ ਆੜ ਦੇ ਵਿੱਚੋਂ ਤੁਰਿਆ ਜਾਂਦਾ।
ਬਿਲਕੁਲ।
ਅਸੀਂ ਇਸੇ ਕਰਕੇ ਬੰਦ ਕਰ ਰਹੇ ਹਾਂ, ਜਦੋਂ ਇਹ ਜਾਊਗਾ ਟਰੀਟਮੈਂਟ ਪਲਾਂਟ ਤੇ ਫਿਰ ਪਤਾ ਲੱਗੂਗਾ ਕਿ ਇਹ 'ਚ ਇੰਡਸਟਰੀਅਲ ਪਾਣੀ ਕਿੰਨਾ ਆ ਰਿਹਾ। ਇਹਦੇ ਪਿੱਛੇ ਚੋਰ ਮੋਰੀਆਂ, ਇਹ ਕਿਉਂ ਨਹੀਂ ਬੰਦ ਹੋ ਰਹੇ, ਇਹਦੇ ਪਿੱਛੇ ਕਈ ਕੁਛ ਆ। ਅਸੀਂ ਉਹਨਾਂ ਦਾ ਜਵਾਬ ਸਾਰਥਕ ਤਰੀਕੇ ਨਾਲ ਦੇਣਾ ਚਾਹੁੰਦੇ ਹਾਂ, ਨਾ ਕਿ ਕਿਸੇ ਨਾਲ ਉਲਝਣਾ ਚਾਹੀਏ।
ਬਿਲਕੁਲ। ਤੁਹਾਨੂੰ ਲੱਗਦਾ ਹੈ ਕਿ ਪਿਛਲੇ ਦਿਨਾਂ 'ਚ ਚਰਚਾ ਵੀ ਹੋਈ, ਤੁਹਾਨੂੰ ਕਹਿੰਦੇ ਵੀ ਰਹੇ ਕਿ ਉਸ ਤਰੀਕੇ ਦੇ ਨਾਲ ਮੋਰਚੇ 'ਚ ਨਹੀਂ ਆ, ਇੱਕ ਤਰ੍ਹਾਂ ਨਾਲ ਕਹਿ ਸਕਦੇ ਕਿ ਮੋਰਚੇ ਦਾ ਇੱਕ ਜਵਾਬ ਹੀ ਤੁਸੀਂ ਕੰਮ ਕਰਕੇ ਇੱਕ ਤਰੀਕੇ ਨਾਲ?
ਨਹੀਂ ਨਹੀਂ, ਉਹ ਨਾ ਇਹ ਹਵਾ 'ਚ ਗੱਲਾਂ ਕੋਈ ਕਰੇ। ਜੇ ਤਾਂ ਸਾਨੂੰ ਕਿਸੇ ਨੇ ਭੇਜਿਆ ਹੋਵੇ ਤੇ ਬਾਬਾ ਜੀ ਤੁਸੀਂ ਹੁਣ ਮੈਂਬਰ ਪਾਰਲੀਮੈਂਟ ਆ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਸਾਡੇ ਨਾਲ ਗੱਲ ਕਰੋ, ਅਸੀਂ ਨਾ ਆਉਂਦੇ ਫਿਰ ਸੀ।
ਹਾਂ। ਜੀ।
ਜਾਂ ਸਾਨੂੰ ਕਿਸੇ ਨੇ ਸੁਨੇਹਾ ਦਿੱਤਾ ਹੋਵੇ, ਜਦ ਨਾ ਜਾਂ ਅਸੀਂ ਉਹਨਾਂ ਨੂੰ ਸੱਦਿਆ ਹੋਵੇ ਵੀ ਅਸੀਂ ਟਾਈਮ ਦੇ ਕੇ ਅਸੀਂ ਚਲੇ ਗਏ ਕਿਤੇ, ਫਿਰ ਤਾਂ ਕਿਸੇ ਦੀ ਆਲੋਚਨਾ ਕਰਨੀ ਬਣਦੀ ਹੈ।
ਹੂੰ ਹੂੰ ਹੂੰ। ਜੀ।
ਪਰ ਅਸੀਂ ਤਾਂ ਫਿਰ ਵੀ ਕੋਈ ਨਹੀਂ, ਅਸੀਂ ਕਹਿੰਦੇ ਜੇ ਕੋਈ ਰੌਲਾ ਪਾਉਂਦਾ ਇਹਦੇ ਬੁੱਢੇ ਦਰਿਆ ਦੇ ਉੱਤੇ ਆਵਾਜ਼ ਉਠਾਉਂਦਾ, ਅਸੀਂ ਉਹਦਾ welcome ਕਰਦੇ ਹਾਂ, ਕਿਉਂਕਿ ਪੀੜਤ ਸਾਰੇ ਆ, ਪੀੜਤ ਰੌਲਾ ਪਾਊਗਾ ਹੀ।
ਜੀ। ਬਿਲਕੁਲ।
ਸੋ ਉਹਦੇ ਵਾਸਤੇ ਅਸੀਂ ਉਦਣ ਜਿਹੜਾ ਸੀਗਾ, ਅਸੀਂ 24 ਤਰੀਕ ਤੋਂ ਸੈਸ਼ਨ ਚੱਲਦਾ ਸੀ ਇੱਥੇ ਦਿੱਲੀ ਸੀ, ਸਾਰਿਆਂ ਨੂੰ ਪਤਾ ਵਾ ਸੈਸ਼ਨ ਭਾਵੇਂ ਚੱਲਿਆ ਜੇ ਨਹੀਂ ਚੱਲਿਆ ਉੱਥੇ ਰਹਿਣਾ ਪੈਣਾ ਸੀ।
ਬਿਲਕੁਲ। ਹੂੰ।
ਅਸੀਂ ਇਹ ਮੁੱਦੇ ਵੀ ਉਠਾਉਣਾ ਚਾਹੁੰਦੇ ਸੀ। ਡੱਲੇਵਾਲ ਸਾਹਿਬ ਅਨਸ਼ਨ ਤੇ ਬੈਠੇ ਆ, ਉਹਨਾਂ ਦਾ ਮੁੱਦਾ ਉਠਾਉਣਾ ਚਾਹੁੰਦੇ ਸੀ।
ਬਿਲਕੁਲ। ਉਹਨਾਂ ਨੂੰ ਹੀ ਮਿਲ ਕੇ ਆਏ। ਹੂੰ
ਫਿਰ ਰਸ਼ੀਆ 'ਚ ਬੱਚੇ ਫਸੇ ਆ, ਉਹਨਾਂ ਦਾ ਮੁੱਦਾ ਉਠਾਉਣਾ ਚਾਹੁੰਦੇ ਸੀ।
ਹੂੰ
ਫਿਰ ਅਰਬ ਮੁਲਕਾਂ 'ਚ ਲੜਕੀਆਂ ਦਾ ਉਹਨਾਂ ਦਾ ਬਹੁਤ ਸ਼ੋਸ਼ਣ ਹੋ ਰਿਹਾ, ਉਹਨਾਂ ਦਾ ਮੁੱਦਾ ਉਠਾਉਣਾ ਚਾਹੁੰਦੇ ਸੀ।
ਹੂੰ
ਐਨਵਾਇਰਮੈਂਟ ਦਾ ਮੁੱਦਾ ਉਠਾਉਣਾ ਚਾਹੁੰਦੇ ਸੀ।
ਹੂੰ
ਪਰ ਅਸੀਂ ਉਹ ਸੈਸ਼ਨ ਤੇ ਚੱਲਿਆ ਨਹੀਂ।
ਹੂੰ
ਸਾਡਾ 4-5 ਵਾਰੀ ਜਿਹੜਾ ਸੀਗਾ ਜ਼ੀਰੋ ਓਵਰ ਲੱਗਾ, ਪਰ ਸੈਸ਼ਨ ਨਹੀਂ ਚੱਲਿਆ।
ਹੂੰ
ਇੱਕ ਸਿਰਫ ਲੱਗਾ, ਅਸੀਂ ਕੈਂਸਰ ਤੇ ਬੋਲੇ ਸੀਗੇ, ਉਹ ਜਿਹੜਾ ਹੈਗਾ ਸਪੈਸ਼ਲ ਮੈਂਸ਼ਨ।
ਹੂੰ ਹੂੰ
ਸੋ ਸਾਡਾ ਜੋ ਮਕਸਦ ਜਿਹੜਾ ਹੈ ਕਿ ਕਿਸੇ ਦੀ ਆਲੋਚਨਾ ਜਿਹਦੀ ਮਰਜ਼ੀ ਆਪਾਂ ਕਰੀ ਜਾਓ, ਜਿੰਨੀ ਮਰਜ਼ੀ ਕਰ ਲਓ, ਜਿੰਨਾ ਚਿਰ ਉਹਦਾ ਬਦਲ ਨਹੀਂ ਦਿੰਦੇ ਉਹਦਾ ਹੱਲ ਨਹੀਂ ਹੋਣਾ।
ਤੁਹਾਨੂੰ ਕੀ ਲੱਗਦਾ ਹੈ, ਬਦਲ ਦੀ ਗੱਲ ਕੀਤੀ ਹੈ, ਬੁੱਢੇ ਨਾਲੇ ਦੇ ਬਦਲ ਕੀ ਨੇ? ਇੰਡਸਟਰੀ ਨੂੰ ਕੀ ਬਦਲ ਦਿੱਤਾ ਜਾ ਸਕਦਾ? ਡੈਰੀਆਂ ਨੂੰ ਕੀ ਬਦਲ
ਇੰਡਸਟਰੀ ਦਾ ਉਹਨਾਂ ਜਿਹਦਾ ਪਾਣੀ ਹੈ ਉਹਨੇ ਟਰੀਟ ਕਰਨਾ। ਅਸੀਂ ਕਹਿੰਦੇ ਇੰਡਸਟਰੀ ਲੱਗੇ ਇੰਡਸਟਰੀ ਵਧੇ, ਇੰਡਸਟਰੀ ਦਾ ਵਿਕਾਸ ਹੋਵੇ।
ਜੀ,
ਅਸੀਂ ਇੰਡਸਟਰੀ ਦੇ ਖਿਲਾਫ ਨਹੀਂ, ਪਰ ਜੋ ਪੈਰਾਮੀਟਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਉਹਨਾਂ ਨੂੰ ਅਚੀਵ ਕਰਨ। ਇਹ ਅਚੀਵ ਨਹੀਂ ਕਰਦੇ, ਇਹਨਾਂ ਦੇ ਟਰੀਟਮੈਂਟ ਪਲਾਂਟ ਅਚੀਵ ਨਹੀਂ ਕਰਦੇ। ਸੁਪਰੀਮ ਕੋਰਟ 'ਚ ਤਦੇ ਇਹਨਾਂ ਦੀ ਖਿਚਾਈ ਹੋ ਰਹੀ ਹੈ। ਜੇ ਹੁਣ ਪਾਣੀ ਟਰੀਟਮੈਂਟ ਪਲਾਂਟ ਲਾਇਆ, ਅਚੀਵ ਹੀ ਨਹੀਂ ਕਰ ਰਿਹਾ, ਫਿਰ ਟਰੀਟ ਥੋੜ੍ਹਾ। ਬਾਕੀ ਦੂਸਰਾ ਵਾ ਚੋਰ ਮੋਰੀਆਂ ਰਾਹੀਂ ਪਾਣੀ ਪਾਉਂਦੇ ਆ। ਜਿੱਦਾਂ ਹੁਣ ਟਰੀਟਮੈਂਟ ਪਲਾਂਟ 225 MLD ਦਾ ਜਿਹੜਾ ਜਾ ਰਿਹਾ, ਉਹਦੇ ਵਿੱਚ ਇੰਡਸਟਰੀਅਲ ਪਾਣੀ ਆ ਰਿਹਾ। ਸੋ ਉਹ ਤਾਂ ਅਸੀਂ ਸਾਰਾ ਕੁਝ ਇਹਨਾਂ ਨੂੰ ਦਿਖਾਈ ਜਾ ਰਹੇ ਹਾਂ ਵੀ ਇਹਨਾਂ ਨੂੰ ਬੰਦ ਕਰੋ, ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ, ਦੂਸਰੇ ਨੂੰ ਵੀ। ਜਿੱਦਣ ਇਹਨਾਂ ਦੇ ਇੰਡਸਟਰੀਅਲ ਪਾਣੀ 225 ਚੋਂ ਬੰਦ ਹੋ ਗਏ, ਉਦੋਂ ਉਹਦੇ ਚਿੱਟਾ ਪਾਣੀ ਹੋ ਜਾਣਾ। ਹੁਣ ਰੰਗ ਵਾਲਾ ਪਾਣੀ ਆਉਂਦਾ, ਰੰਗ ਵਾਲਾ ਰੰਗਾਈ ਚੋਂ ਆਉਂਦਾ, ਰੰਗਾਈ ਚੋਂ ਆਉਂਦਾ, ਜਿਹੜੀ ਹੈਗੀ ਜੋ ਕੋਈ ਵੀ ਕਰਦੇ ਕਲਰ ਵਰਤਦੇ ਆ।
ਕੈਮੀਕਲ ਹੁੰਦੇ ਨੇ ਬਹੁਤ ਸਾਰੇ,
ਸੋ ਉਹਨਾਂ ਨੂੰ ਜਿਹੜੇ ਹੈਗੀ ਬੰਦ ਕਰਨਾ ਪਊਗਾ। ਕਿਸੇ ਨੂੰ ਕੋਈ ਹੱਕ ਨਹੀਂਗਾ ਕਿ ਲੋਕਾਂ ਦਾ ਜਿਉਣ ਦਾ ਹੱਕ ਖੋਵੇ। ਸਾਡਾ ਫੰਡਾਮੈਂਟਲ ਰਾਈਟ ਹੈ।
ਬਿਲਕੁਲ।
ਕਿਸੇ ਨੂੰ ਹੱਕ ਨਹੀਂ ਨੇਚਰਲ ਸੋਰਸ ਵਿੱਚ ਥੁੱਕੇ ਵੀ, ਗੰਦੇ ਪਾਣੀ ਤੋਂ ਪਾਉਣੇ ਦੂਰ ਦੀ ਗੱਲ। ਪਰ ਅਫਸੋਸ ਆ ਕਿ ਜੋ ਕੁਝ ਹੁੰਦਾ ਸੀ ਹੁਣ ਤੱਕ ਹੁੰਦਾ ਰਿਹਾ। ਸਰਕਾਰਾਂ ਵੀ ਅੱਖਾਂ ਮੀਟ ਕੇ ਬੈਠੀਆਂ ਰਹੀਆਂ, ਪ੍ਰਸ਼ਾਸਨ ਨੂੰ ਵੀ ਹੈਗਾ। ਅੱਜ ਦੋ ਕੁ ਗੱਲਾਂ ਹੋਣੀਆਂ, ਅੱਜ ਇੱਥੇ ਆਇਆ ਮੰਤਰੀ, ਉਹਨੇ ਕਹਿ ਦਿੱਤਾ, ਕੱਲ ਨੂੰ ਚਲੇ ਜਾਣਾ। ਹੁਣ ਇੱਥੇ ਇਹ ਜਿਹੜੀ ਚੀਜ਼ ਹੈ ਕਿ ਅਸੀਂ ਇਹਨਾਂ ਨੂੰ ਦੱਸਿਆ ਕਿ ਅਸੀਂ ਜਾਣਾ ਕਿਤੇ ਨਹੀਂ ਹੁਣ। ਸਾਡਾ ਮੇਨ ਟਾਰਗੇਟ ਬੁੱਢਾ ਦਰਿਆ।
ਤੁਹਾਨੂੰ ਲੱਗਦਾ ਹੈ ਕਿ ਜੇ ਸਿਰੜ ਹੋਵੇ ਤਾਂ ਸਭ ਕੁਝ ਹੋ ਸਕਦਾ?
ਸਭ ਕੁਝ ਹੋ ਸਕਦਾ, ਤੁਹਾਡੇ ਸਾਹਮਣੇ ਹੋਊਗਾ, ਦੇਖ ਲਿਓ।
ਬਾਬਾ ਜੀ, ਜਦੋਂ ਇੰਡਸਟਰੀਅਲ ਦੀ ਗੱਲ ਕੀਤੀ ਜਾਂ ਹੋਰ, ਆਮ ਪਬਲਿਕ ਦਾ ਕੀ ਇਹਦੇ 'ਚ ਹੈਗਾ ਆ ਜਿਹੜਾ budda nala, ਇਹਦੇ 'ਚ ਆਮ ਲੋਕ ਕਿਸ ਤਰੀਕੇ?
ਆਮ ਲੋਕ ਤਾਂ ਬਦਨਾਮ ਹੀ ਆ, ਲੋਕਾਂ ਦਾ ਕੁਝ ਨਹੀਂ। ਮਿਊਨਿਸਪਲ ਕਾਰਪੋਰੇਸ਼ਨ, ਡੈਰੀ ਤੇ ਇੰਡਸਟਰੀ ਤਿੰਨਾਂ ਦਾ ਹੀ ਹੈਗਾ। ਹੋਰ ਆਮ ਨੂੰ ਕੀ, ਲਿਫਾਫਾ ਸੁੱਟ ਕੇ ਉਹਨਾਂ ਕਿਤੇ ਬੁੱਢਾ ਦਰਿਆ ਹੋਊਗਾ। ਲੋਕ ਤਾਂ ਬਦਨਾਮ ਆ, ਲੋਕਾਂ ਦਾ ਨਹੀਂ ਇਹ ਸਾਰਾ ਕੁਝ, ਇਹਨਾਂ ਤਿੰਨਾਂ ਦਾ ਹੀ ਹੈ।
ਤੁਹਾਨੂੰ ਲੱਗਦਾ ਹੈ ਜਦੋਂ ਬੁੱਢੇ ਨਾਲੇ 'ਚ ਗੰਦਾ ਪਾਣੀ ਪੈਣੋਂ ਹਟੂਗਾ, ਉਸ ਤੋਂ ਬਾਅਦ ਸਾਫ਼ ਪਾਣੀ ਦੀ ਵੀ ਲੋੜ ਪਊ, ਉਹਦਾ ਤੁਹਾਨੂੰ ਕੀ ਲੱਗਦਾ ਕਿਸ ਤਰੀਕੇ ਦੇ ਨਾਲ ਉਹਦੇ?
200 ਕਿਊਸਕ ਪਾਣੀ ਛੁਡਵਾਇਆ ਹੋਇਆ ਅੱਜ ਤੋਂ ਕਈ ਸਾਲ ਪਹਿਲਾਂ, ਪਰ ਇਹਦੇ ਵਿੱਚ ਉਹ ਚੱਲਿਆ ਨਹੀਂ ਪੂਰਾ। ਹੁਣ ਉਹਨੂੰ ਵੀ ਚਲਵਾਵਾਂਗੇ। ਪਿਛਲੇ ਸਾਲ ਵੀ ਚਲਵਾਇਆ ਸੀ। ਪਿੱਛੋਂ ਤਾਂ ਸਾਰਾ ਅਸੀਂ 12 ਕਿਲੋਮੀਟਰ ਪਿਛਲੇ ਸਾਲ ਫਰਵਰੀ 'ਚ ਅਸੀਂ ਸ਼ੁਰੂ ਕੀਤਾ ਸੀ। 12 ਕਿਲੋਮੀਟਰ ਕਰਵਾ ਕੇ ਸਾਈਡਾਂ ਤੇ ਬੂਟੇ ਵੀ ਲਵਾਏ ਸੀ। 13,000 ਬੂਟਾ ਲਵਾਇਆ ਤੇ ਕੰਢੇ ਤੇ, ਜਿੱਥੇ ਤੇ ਡੈਰੀਆਂ ਸੀ ਉੱਥੇ ਉਹਨਾਂ ਨੇ ਖਵਾ ਦਿੱਤੇ, ਦੂਸਰੇ ਬੰਨੇ ਬੜੇ ਸੋਹਣੇ ਬੂਟੇ ਹੋਏ ਹੋਏ ਆ।
ਜੀ, ਪਰ ਜਿਵੇਂ ਤੁਸੀਂ ਕਿਹਾ ਆਮ ਲੋਕਾਂ ਦਾ ਚਲੋ ਕਸੂਰ ਕੋਈ ਨਹੀਂ, ਪਰ ਆਮ ਲੋਕਾਂ ਦਾ ਸਹਿਯੋਗ ਤਾਂ ਤੁਹਾਨੂੰ ਬਹੁਤ ਵੱਡੀ ਲੋੜ ਹੋਵੇਗੀ ਇਹਦੇ 'ਚ।
ਆਹ ਲੋਕਾਂ ਦੇ ਸਹਿਯੋਗ ਨੇ, ਹੁਣ ਲੋਕ ਹੀ ਲੱਗੇ ਹੋਏ, ਕੋਈ ਬਾਬਾ ਜੀ ਤੇ ਇੱਥੇ ਅੱਗ ਸੇਕਦੇ ਬੈਠੇ ਆ, ਸੰਗਤ ਕਰ ਰਹੀ ਹੈ। ਕੋਈ ਵੀ ਚੀਜ਼ ਆ, ਜਿਹੜੇ ਹੁਣ ਇੱਟਾਂ ਆ ਰਹੀਆਂ, ਸੀਮੈਂਟ ਆ ਰਹੀ ਹੈ, ਲੋਕਾਂ ਦੇ ਸਹਿਯੋਗ ਨਾਲ ਆ ਰਿਹਾ।
ਮੈਂ ਦੇਖ ਰਿਹਾ ਸੀ ਇੱਕ ਵਾਰ 144 ਜਿਹੜੀ ਲਾਗੂ ਹੋ ਜਾਂਦੀ ਹੈ ਕਿ ਇਸ ਤਰੀਕੇ ਦੇ ਨਾਲ ਪਾਣੀ ਨਹੀਂ, ਉਹਦਾ ਵਿਰੋਧ ਹੁੰਦਾ, ਸਰਕਾਰ ਫੈਸਲਾ ਉਸ ਤਰੀਕੇ ਦੇ ਨਾਲ ਨਹੀਂ ਲੈ ਪਾਉਂਦੀ। ਇੱਕ ਵਾਰੀ ਚਰਚਾ ਹੁੰਦੀ ਹੈ, 650 ਕਰੋੜ ਰੁਪਈਆ ਜਿਹੜਾ ਉਹ ਵੀ ਹੋ ਜਾਂਦਾ ਹੈ, ਫਿਰ ਕਰੋਨਾ ਆਉਂਦਾ, ਸਾਰਾ ਕੁਝ।
ਜੀ ਜੀ,
ਤੁਹਾਡਾ ਅੰਦਾਜ਼ਾ ਕੀ ਹੈ ਕਿ ਇਹਨੂੰ ਕਰੋੜਾਂ ਰੁਪਈਆਂ ਦੀ ਕਿੰਨੇ ਕੁ ਕਰੋੜ ਚਾਹੀਦੇ ਨੇ ਜਿਹਦੇ ਨਾਲ ਇਹ?
ਕੁਛ ਨਹੀਂ ਚਾਹੀਦਾ, ਬਸ ਇਹਦੇ ਉੱਤੇ ਜੋ ਲੱਗਾ ਵਾ ਇਹ ਕੰਮ ਕਰਨ, ਆਪਦੇ ਪੈਰਾਮੀਟਰ ਤੇ ਆ ਜਾਣ, ਬੁੱਢਾ ਦਰਿਆ ਸਾਫ਼ ਹੋ ਜੂ।
ਪੈਸਿਆਂ ਨਾਲੋਂ ਇਹਦੇ ਉੱਤੇ ਕੰਮ ਜਿਹੜਾ ਹੈਗਾ, ਜਿਹੜਾ ਗਲਤ ਕਰਦਾ, ਜੇ ਇੰਡਸਟਰੀ ਕਿਤੋਂ ਗੈਰ ਤਰੀਕੇ ਨਾਲ ਪਾਉਂਦੀ ਉਹ ਬੰਦ ਹੋਵੇ।
ਹੂੰ
ਜੇ ਮਿਊਨਿਸਪਲ ਕਾਰਪੋਰੇਸ਼ਨ ਦੇ ਇਹਨਾਂ ਨੂੰ ਹੁਣ ਵੀ ਕਿਹਾ ਵੀ ਜਿਹੜੇ ਗਾਂਹ ਆ ਤਾਂ ਅਸੀਂ ਫੜ ਲਿਆ, ਇਹ ਤੋਂ ਗਾਂਹ ਵੀ ਉਹ ਵੀ ਬੰਦ ਕਰੋ।
ਹੂੰ ਹੂੰ
ਜਦੋਂ ਆ ਹੋ ਗਿਆ ਇਹ ਤੋਂ ਗਾਂਹ ਤੁਰ ਪੈਣਾ, ਕਿਉਂਕਿ ਹੌਲੀ ਹੌਲੀ ਆਪਾਂ ਸਾਰੇ ਲਵਾਂਗੇ।
ਹੂੰ ਜਿਵੇਂ ਤੁਸੀਂ ਆਫ ਕੈਮਰਾ ਵੀ ਦੱਸ ਰਹੇ ਸੀ ਕਿ ਬਹੁਤ ਸਾਰੀਆਂ ਚਿਮਣੀਆਂ ਚੋਂ ਸਵਾਹ ਉਸ ਤਰੀਕੇ ਨਾਲ ਨਿਕਲਦੀ ਹੈ, ਇਸ ਤਰੀਕੇ ਦੇ ਨਾਲ ਮਤਲਬ ਵਾਤਾਵਰਨ ਦਾ ਕੋਈ ਪਰਵਾਹ ਕੀਤੇ ਬਿਨਾਂ ਇਸ ਤਰੀਕੇ ਨਾਲ ਸਭ ਕੁਝ।
ਤੇ ਉਹ ਨਾ ਪਹਿਲੀ ਗੱਲ ਤਾਂ ਇੱਥੇ ਸੁਣਨ ਵਾਲਾ ਹੀ ਕੋਈ ਨਹੀਂ ਗਾ।
ਹੂੰ
ਜਿੱਦਣ ਦੇ ਆਏ ਉਦਣ ਸਾਨੂੰ ਉੱਥੇ ਕਾਫੀ ਇਕੱਠੀਆਂ ਹੋਈਆਂ ਮਾਤਾਵਾਂ, ਕਹਿੰਦੇ ਬਾਬਾ ਜੀ ਅਸੀਂ ਕਿੱਥੇ ਜਾਈਏ।
ਹੂੰ
ਉਦਣ ਦੇ ਅਸੀਂ ਦੁਆਲੇ ਆਏ ਹਾਂ, ਤਾਂ ਹੁਣ ਸਾਰੇ ਉਸ ਮੁਹੱਲੇ 'ਚ ਤੁਸੀਂ ਜਾ ਕੇ ਦੇਖ ਲਿਓ, ਕਹਿੰਦੇ ਬਾਬਾ ਜੀ ਹੁਣ ਅਸੀਂ ਅੱਖਾਂ ਖੋਲ ਕੇ ਤੁਰਨ ਵਾਲੇ ਹੋ ਗਏ ਹਾਂ।
ਹੂੰ ਹੂੰ
ਕਿਉਂਕਿ ਕਰਦੇ ਕੀ ਇਹ ਬਿੱਠਾਂ ਬਾਲਦੇ ਆ ਇਹ ਆ ਜਿਹੜੀਆਂ ਮੁਰਗੀ ਖਾਨੇ 'ਚ ਹੁੰਦੀਆਂ, ਫਿਰ ਇਹੋ ਜਿਹਾ ਬਾਲਣ ਬਾਲਦੇ ਜਿਹੜਾ ਧੂੰਆਂ ਕੱਢਦਾ।
ਹੂੰ ਹੂੰ ਹੂੰ
ਫਿਰ ਇਹਨਾਂ ਕੋਲ ਜਿਹੜੀ ਸੁਆਹ ਥੱਲੇ ਇਕੱਠੀ ਹੁੰਦੀ ਹੈ ਉਹਨੂੰ ਟਰਾਲੀ ਨੇ ਚੱਕਣ ਦੀ ਬਜਾਏ ਉਹ ਨਾਲ ਉਹਦਾ ਲਾ ਦਿੰਦੇ ਆ ਖਿੱਚ ਕੇ ਚਿਮਨੀ ਦੇ ਨੇੜੇ, ਉਹ ਸਾਰੀ ਉਡਾਉਂਦੀ ਉੱਤੇ, ਆਮ ਲੋਕਾਂ ਦੇ ਸਿਰ 'ਚ ਪੈਂਦੀ ਹੈ।
ਹੂੰ ਹੂੰ ਉਹ ਆਮ ਲੋਕਾਂ ਦੇ ਘਰਾਂ ਤੱਕ ਜਾ। ਹੂੰ
ਇਹਨਾਂ ਦੀ ਜਿਹੜਾ ਕਿ ਗੈਰ ਕਾਨੂੰਨੀ ਹੈ।
ਹੂੰ
ਆ ਸਾਰੇ ਹੁਣ ਹੋਇਆ, ਹੁਣ ਤੂੰ ਇਹਦਾ ਏਅਰ ਬਲੂਨ ਤਾਂ ਸੌਖਾ ਲੱਭਿਆ ਜਾਂਦਾ, ਚਿਮਨੀ ਦੇਖਣੀ ਹੈ, ਉਹਦੀ ਫੋਟੋ ਖਿੱਚਣੀ ਹੈ, ਮੂਵੀ ਬਣਾਉਣੀ।
ਹੂੰ ਹੂੰ
ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਕਿਤੇ ਵੀ ਕੋਈ ਹੋ ਰਿਹਾ ਚਿਮਨੀ ਚੋਂ ਧੂੰਆਂ ਨਿਕਲ ਰਿਹਾ ਤਾਂ ਉਹਦੀ ਫੋਟੋ ਖਿੱਚ ਕੇ ਲੋਕੇਸ਼ਨ ਲਾ ਕੇ ਪਾਓ, ਅਸੀਂ ਦੇਖਾਂਗੇ ਕਿੱਥੇ ਹੈ।
ਹੂੰ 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 ਉਹ ਭਾਜੀ ਇੱਕ ਹੋਰ ਵੀ ਆ ਜਿਹੜਾ ਪਾਣੀ ਨੂੰ ਲੈ ਕੇ ਆ, ਜਾਂ ਮੈਂ ਧਰਤੀ ਦੀ ਗੱਲ ਕੀਤੀ, ਜਾਂ ਫਿਰ ਜਿਹੜੀ ਸਾਡੀ ਲਗਾਤਾਰ ਹਵਾ, ਸਾਰਾ ਪ੍ਰਦੂਸ਼ਣ ਹੋ ਰਿਹਾ ਲਗਾਤਾਰ, ਤੁਹਾਨੂੰ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਤਾਂ ਹੋਰ ਵੀ ਵੱਡੀਆਂ ਚੁਣੌਤੀਆਂ ਨੇ ਪੰਜਾਬ ਅੱਗੇ, ਪਾਣੀ ਨੂੰ ਲੈ ਕੇ ਬਹੁਤ ਵੱਡੀ ਸਮੱਸਿਆ, ਕਿਉਂਕਿ ਜਿਵੇਂ ਤੁਸੀਂ ਗੱਲ ਕੀਤੀ ਮੇਰਾ ਬਠਿੰਡਾ ਜ਼ਿਲ੍ਹੇ 'ਚ ਉੱਧਰ ਪੈ ਜਾਂਦਾ, ਇਹੀ ਪਾਣੀ ਜਿਹੜਾ ਲੋਕ ਨੇ ਉਹ ਸਾਰਾ ਪੀਂਦੇ ਨੇ।
ਇਹ ਸਾਰਾ ਪੀਂਦੇ ਮਾਲਵਾ ਸਾਰਾ ਪੀ ਕੇ ਮਰਿਆ। ਤੁਹਾਨੂੰ ਦੱਸੀਏ 1985 ਤੱਕ ਇਲੈਕਟ੍ਰੋ ਪਲੇਟਿੰਗ ਇੰਡਸਟਰੀ ਸਾਇਨਡ ਵਰਤਦੀ ਜੀ।
ਹੂੰ
ਅਸੀਂ ਤਾਂ ਕੋਰਟ ਜਾ ਜਾ ਕੇ ਵੀ ਦੱਸਿਆ, 85 ਚ ਬੈਨ ਹੋਈ ਹੈ।
ਹੂੰ ਹੂੰ
ਪਹਿਲਾਂ ਸਾਇਨਡ ਵਰਤਦੇ ਸੀ, ਸਾਇਨਡ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਹੈ, ਪਰ ਕਿਸੇ ਨੇ ਸਾਇਨਡ ਦਾ ਸਵਾਦ ਨਹੀਂ ਚੱਖਿਆ, ਪਰ ਮਾਲਵੇ ਨੇ ਚੱਖਿਆ।
ਹੂੰ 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 ਬਹੁਤ ਸਾਰੇ ਲੋਕ ਕੈਂਸਰ ਨਾਲ ਮਰੇ।
ਅਰੇ ਉਹਦਾ ਕਾਰਨ ਹੀ ਉਹ ਸੀ।
ਹੂੰ
85 ਚ ਬੈਨ ਹੋਈ, 90 ਤੱਕ ਫਿਰ ਚੱਲਦੀ ਰਹੀ ਹੈ।
ਹੂੰ
ਹੁਣ ਜਿਹੜਾ ਹੈਗਾ ਉਹਦਾ ਜਿਹੜਾ ਦੂਸਰਾ ਵੀ ਕ੍ਰੋਮੀਅਮ ਨਿਕਲ ਇਲੈਕਟ੍ਰੋਪਲੇਟਿੰਗ ਜਲੰਧਰ ਤੇ ਲੁਧਿਆਣੇ ਦੋਨਾਂ ਸ਼ਹਿਰਾਂ 'ਚ ਹੁੰਦਾ, ਹਜੇ ਵੀ ਪਾਣੀ ਦੇ ਵਿੱਚ ਆ ਰਿਹਾ ਕਿ ਉਹ ਪੂਰਾ ਟਰੀਟ ਨਹੀਂ ਹੋ ਰਿਹਾ, ਉੱਥੇ ਲਿਜਾ ਨਹੀਂ ਰਹੇ ਜਿੱਥੇ ਟਰੀਟਮੈਂਟ ਪਲਾਂਟ ਤੇ।
ਹੂੰ ਹੂੰ ਹੂੰ
ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਲੋੜ ਆ ਕਿ ਜਿੱਥੇ ਜਿੱਥੋਂ ਜਿੱਥੇ ਐਡ ਹੋ ਰਿਹਾ।
ਤੁਹਾਨੂੰ ਲੱਗਦਾ ਕਿ ਹੋਰ ਗੱਲਾਂ ਤੇ ਬਾਕੀ ਅਣਗਹਿਲੀ ਠੀਕ ਆ, ਜਦੋਂ ਇਸ ਤਰੀਕੇ ਦੇ ਨਾਲ ਅਣਗਹਿਲੀ ਸਾਹਮਣੇ ਆਉਂਦੀ ਹੈ ਤਾਂ ਉਹ ਲੱਖਾਂ ਜਾਨਾਂ ਦਾ ਮਤਲਬ ਜ਼ਿੰਮੇਵਾਰ ਹੁੰਦੇ।
ਇਹ ਉਹ ਨਾ ਹਜੇ ਤੱਕ ਕਿਸੇ ਨੇ ਪਰਵਾਹ ਹੀ ਨਹੀਂ ਕੀਤੀ, ਮਰਦੇ ਤੇ ਮਰ ਜਾਣ।
ਹੂੰ
ਅਗਲਾ ਕੀ ਕਹਿੰਦਾ ਮੇਰੀ ਫੈਕਟਰੀ ਚੱਲਣੀ ਚਾਹੀਦੀ ਹੈ, ਮੇਰਾ ਸ਼ਹਿਰ ਚੱਲਣਾ ਚਾਹੀਦਾ, ਲੋਕ ਮਰਦੇ ਤੇ ਮਰ ਜਾਣ।
ਹੂੰ ਹੂੰ ਹੂੰ
ਪਾ ਤੇ ਪਾਣੀ ਰਹੇ ਆ, ਮਰ ਤਾਂ ਅੱਗੇ ਰਹੇ, ਕਿਸੇ ਨੂੰ ਤਾਂ ਪਤਾ ਵੀ ਨਹੀਂ। ਅਸੀਂ ਜਦੋਂ ਚੇਤਨਾ ਮਾਰਚ ਲੈ ਕੇ ਗਏ ਨਾ, ਅਸੀਂ ਉਹ ਇਲੈਕਟ੍ਰੋਨਿਕ ਸ਼ਾਰਟ ਲੱਗਦਾ ਪਾਣੀ ਨੂੰ, ਉਹ ਤੁਸੀਂ ਲਾਓਗੇ ਬਿਜਲੀ ਵਾਲਾ ਤੇ ਉਹਦੇ ਵਿੱਚੋਂ ਉਦੋਂ ਹੀ ਧੂੰਆਂ ਨਿਕਲ ਕੇ, ਜਿਹੋ ਜਿਹਾ ਪਾਣੀ ਇਹਦਾ ਬੁੱਢੇ ਦਰਿਆ ਦਾ ਇਦਾਂ ਦਾ, ਉਹਦੇ ਵਿੱਚੋਂ ਸ਼ਾਰਟ ਲਾਉਂਦੇ ਸੀ, ਕਾਲਾ ਹੋ ਜਾਂਦਾ ਸੀ।
ਹੂੰ ਹੂੰ ਜੀ ਹੂੰ
ਅਸੀਂ ਉਹਨਾਂ ਨੂੰ ਦਿਖਾਇਆ ਵੀ ਜਿਹੜਾ ਤੁਸੀਂ ਪਾਣੀ ਪੀ ਰਹੇ ਆ ਇਹਦੇ ਵਿੱਚ ਆ ਸਾਰਾ ਕੁਝ ਰਲਿਆ ਹੋਇਆ।
ਹੂੰ
ਹੁਣ ਤਾਂ ਲੋਕਾਂ ਵਿੱਚ ਚੇਤਨਤਾ ਆਈ ਹੈ, ਆਵਾਜ਼ ਉੱਠ ਰਹੀ ਹੈ।
ਹੂੰ
ਅੱਗੇ ਤਾਂ ਕੋਈ ਗੱਲ ਕਿਸੇ ਨੂੰ ਪਤਾ ਹੀ ਨਹੀਂ, ਅਗਲਾ ਕਹਿੰਦੇ ਹੋਰ ਕਿੱਥੇ ਪੈਣਾ, ਇੱਥੇ ਪੈਣਾ।
ਹੂੰ ਜਦੋਂ ਬੇਈ ਦੀ ਤੁਸੀਂ ਸਾਫ਼ ਸਫਾਈ ਸ਼ੁਰੂ ਕੀਤੀ, ਉਹਦੇ ਨਾਲ ਮਹਿਸੂਸ ਕਰਦੇ ਹੋ ਅੱਜ ਵੀ, ਕਿਉਂਕਿ ਉਸ ਤਰੀਕੇ ਨਾਲ ਇੱਕ ਜ਼ੀਰੋ ਤੋਂ ਆਇਆ ਸਭ ਕੁਝ ਹੋ ਰਿਹਾ ਜਿਹੜਾ ਅੱਜ ਇੱਕ।
ਨਹੀਂ, ਹੁਣ ਉਹਦੇ ਵਿੱਚ ਜਿਹੜਾ ਕੀਤਾ ਸਾਨੂੰ ਤਕਰੀਬਨ 22-23 ਸਾਲ ਪਿੱਛੋਂ ਜਾ ਕੇ ਐਨ 100% ਹੋਇਆ। ਉਹਦਾ ਹੁਣ ਤਜਰਬਾ ਇਹਨੂੰ ਓਨਾ ਚਿਰ ਨਹੀਂ ਲੱਗਣਾ, ਕਿਉਂਕਿ ਉਹਦੇ ਵਿੱਚ ਬਹੁਤ ਕੁਝ ਸਿੱਖਿਆ, ਜੀਵਨ ਦੇ ਵਿੱਚ ਹਰ ਬੰਦਾ ਸਿੱਖਦਾ। ਤੇ ਹੁਣ ਸਾਨੂੰ ਹਰੀਆਂ ਚੀਜ਼ਾਂ ਦਾ ਪਤਾ ਲੱਗ ਗਿਆ। ਆਉਣ ਵਾਲੇ ਸਮੇਂ 'ਚ ਅਸੀਂ ਇਹਦੇ ਉੱਤੇ ਪਹਿਰਾ ਦੇਵਾਂਗੇ, ਕੋਸ਼ਿਸ਼ ਕਰਾਂਗੇ।
ਸਾਧਨ ਵੀ ਵਧੇ, ਮਸ਼ੀਨਰੀ ਵੀ ਤਰੀਕੇ, ਮਸ਼ੀਨਰੀ ਦੇ ਵਿੱਚ ਵੀ ਬਦਲਾਅ ਆਏ।
ਮਸ਼ੀਨਰੀ 'ਚ ਵੀ ਬਦਲਾਅ ਆ ਗਿਆ। ਅੱਗੇ ਜਦੋਂ ਪਾਣੀ ਅਸੀਂ ਉਹਨੂੰ ਬੂਟੀ ਕਰਦੇ ਸੀ, ਸਾਫ਼ ਕਰਦੇ ਸੀ, ਲੋਕਾਂ ਨੂੰ ਹੋਕਾ ਦਿੰਦੇ ਸੀ ਵੀ ਆਓ ਸਾਫ਼ ਕਰਨਾ। ਹੁਣ ਸਾਡੇ ਕੋਲ ਮਸ਼ੀਨ ਆ। ਆਹੀ ਕੰਮ ਜੇ ਇੱਥੇ 200 ਬੰਦਾ 400 ਲਾਉਂਦੇ ਤਾਂ ਵੀ ਨਹੀਂ ਸੀ ਹੋਣਾ। ਆਹ ਇਕੱਲੀ ਮਸ਼ੀਨ ਨੇ ਕਰਵਾਤਾ, ਨਹੀਂ ਇੱਥੇ ਵੜਨਾ ਨਹੀਂ ਸੀ ਕਿਸੇ ਨੇ।
ਬਿਲਕੁਲ।
ਗੰਦ ਨੂੰ ਕੌਣ ਚੁੱਕਦਾ?
ਇਸ ਤੋਂ ਬਾਅਦ ਇਸ ਤਰ੍ਹਾਂ ਦੇ ਕਿੰਨੇ ਹੋਰ ਪ੍ਰੋਜੈਕਟ ਬਣਾਉਣ ਦੀ ਲੋੜ?
ਨਹੀਂ, ਹੋਰ ਜਿੱਥੇ ਕੀ ਕਰਨ ਵਾਲਾ, ਮਤਲਬ ਨਾ ਕਿੱਥੇ ਕੀ ਕਰਨ ਵਾਲਾ ਉਹ ਦੇਖਾਂਗੇ
ਹਾਂ, ਮੰਨ ਲਓ ਸਮੇਂ ਦੇ ਹਿਸਾਬ ਨਾਲ ਜਾਂ ਲੋੜ ਦੇ ਅਨੁਸਾਰ ਦੇ ਨਾਲ।
ਸਮੇਂ ਦੇ ਵਿੱਚ। ਆ ਜਿਹੜੀ ਆ ਚੀਜ਼ ਸੀ, ਟਰੀਟਮੈਂਟ ਪਲਾਂਟ ਲੱਗਾ ਸੀ, ਪਾਣੀ ਨਹੀਂ ਸੀ ਜਾ ਰਿਹਾ।
ਹੂੰ
ਇਹਦਾ ਸੀਗਾ, ਸਾਨੂੰ ਦੇਖਿਆ ਵੀ ਅਸੀਂ ਜਦੋਂ ਮਨ 'ਚ ਧਾਰਿਆ ਸੀ ਵੀ ਇਹਨੂੰ ਇਦਾਂ ਕਰ ਦੇਣਾ, ਸਾਨੂੰ ਪਤਾ ਹੋ ਜਾਣਾ।
ਹੂੰ ਹੂੰ
ਤੇ ਇਹ ਹੁਣ ਕਰਕੇ ਜਿਹੜਾ ਹੈਗਾ 2, 5, 7 ਦਿਨਾਂ 'ਚ ਇਹਨੂੰ ਇਸ ਕਰਕੇ 10 ਦਿਨ ਟਾਈਮ ਲੱਗਣਾ ਕਿ ਇਹਦੀ ਜਿਹੜੇ ਥੱਲੇ ਫਟੀਸ਼ਨ ਪਾਉਣਾ ਉਹਨੂੰ ਪੱਕਣ ਨੂੰ ਲੱਗਣਾ, ਪਰ ਤਿਆਰ ਤਾਂ ਅਸੀਂ ਕੱਲ ਨੂੰ ਕਰ ਦੇਣਾ ਹੈ।
ਹੂੰ ਹੂੰ ਹੂੰ। ਤੁਹਾਨੂੰ ਅਖੀਰ ਤੇ ਇੱਕ ਸਵਾਲ ਹੈ ਕਿ ਤੁਸੀਂ ਸੰਤ ਤੋਂ ਬਾਅਦ ਰਾਜ ਸਭਾ ਮੈਂਬਰ ਬਣਦੇ ਹੋ, ਤੁਹਾਨੂੰ ਇੱਕ ਸੇਵਾ ਦੇ ਬਦਲੇ ਰਾਜ ਸਭਾ ਦੇ ਮੈਂਬਰ ਦੇ ਤੌਰ ਤੇ ਲਿਆ ਜਾਂਦਾ ਹੈ।
ਜੀ ਜੀ ਜੀ।
ਤੁਹਾਨੂੰ ਲੱਗਦਾ ਹੈ ਕਿ ਪਾਣੀਆਂ ਦੇ ਮਸਲੇ ਤੇ ਜਿਹੜੀ ਹਵਾ ਦਾ ਪ੍ਰਦੂਸ਼ਣ ਹੋ ਰਿਹਾ, ਇਹ ਤਾਂ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ, ਸਾਰੀਆਂ ਪਾਰਟੀਆਂ ਨੂੰ ਉੱਪਰ ਉੱਠ
ਨਹੀਂ, ਇਹ ਤਾਂ ਕਿਸੇ ਨੂੰ ਜੀਣਾ ਸਾਰਿਆਂ ਨੇ, ਇਹਦੇ ਵਿੱਚ ਪਾਰਟੀ ਬਾਜੀ ਕਿਹੜੀ ਹੈ?
ਹੂੰ
ਨਾ ਕੋਈ ਇਹਦਾ ਵਿਰੋਧ ਕਰ ਹੀ ਸਕਦਾ।
ਬਿਲਕੁਲ।
ਸਾਰੇ ਚਾਹੁੰਦੇ ਆ, ਸਾਹ ਸਾਰਿਆਂ ਨੇ ਲੈਣਾ, ਪਾਣੀ ਸਾਰਿਆਂ ਨੇ ਪੀਣਾ, ਇਹ ਕਾਹਦੀ ਪਾਰਟੀ ਬਾਜੀ ਹੈ?
ਹੂੰ ਬਿਲਕੁਲ ਬਿਲਕੁਲ।
ਕਿਉਂਕਿ ਇਹ ਤਾਂ ਸਾਰਿਆਂ ਦਾ ਕਾਮਨ ਆ।
ਹੂੰ
ਫਿਰ ਜਿਹੜਾ ਹੈਗਾ ਸਾਡਾ ਫੰਡਾਮੈਂਟਲ ਰਾਈਟ ਆ, ਜਿਉਣ ਦਾ ਅਧਿਕਾਰ ਸਾਨੂੰ ਭਾਰਤ ਦਾ ਸੰਵਿਧਾਨ ਦਿੰਦਾ।
ਹੂੰ ਬਿਲਕੁਲ ਬਿਲਕੁਲ।
ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਤੇ ਹਰ ਨਾਗਰਿਕ ਨੂੰ ਪ੍ਰੋਵਾਈਡ ਕਰਾਉਣਾ ਸਰਕਾਰ ਦੀ ਡਿਊਟੀ ਹੈ।
ਹੂੰ ਬਿਲਕੁਲ।
ਸੋ ਜੇ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ, ਸਰਕਾਰ ਨੇ ਉਹਨੂੰ ਜਿਹੜਾ ਹੈਗਾ ਉਹਨੂੰ ਰੋਕਣਾ, ਸੋ ਉਹ ਸਰਕਾਰ ਦੀ ਡਿਊਟੀ ਆ।
ਹੂੰ ਤੁਹਾਨੂੰ
ਹੁਣੇ ਮੰਤਰੀ ਸਾਹਿਬ ਗਏ, ਸਰਕਾਰ ਨਾਲ ਆ, ਗੁਰੂ ਪਾਤਸ਼ਾਹ ਕਿਰਪਾ ਕਰੂਗਾ, ਆਊਗਾ।
ਤੁਹਾਨੂੰ ਲੱਗਦਾ ਹੈ ਵੀ ਜੇ ਬੁੱਢੇ ਦੇ ਨਾਲੇ ਤੇ ਸਿਆਸਤ ਦੀ ਬਜਾਏ ਕੰਮ ਹੋਵੇ ਤਾਂ ਬਹੁਤ ਥੋੜੇ
ਹੋ ਗਏ, ਕੁਛ ਵੀ ਨਹੀਂ ਗਾ, ਗੱਲ ਤਾਂ ਕੁਛ ਨਹੀਂ ਗੀ।
ਹੂੰ
ਕਿਉਂਕਿ ਕਈ ਵਾਰ ਨਾ ਕੁਛ ਲੋਕ ਇੰਡਸਟਰੀ ਦੀ ਗੱਲ ਕਰਦੇ, ਇੰਡਸਟਰੀ ਚਲੇ ਜੂਗੀ। ਆ ਇੰਡਸਟਰੀ ਨੂੰ ਜਾਣ ਲਈ ਕੌਣ ਕਹਿੰਦਾ?
ਹਾਂ।
ਕੋਈ ਨਹੀਂ ਕਹਿੰਦਾ ਇੰਡਸਟਰੀ ਜਾਵੇ, ਰਵੇ, ਉਹ ਪਾਣੀ ਤਾਂ ਟਰੀਟ ਕਰੇ ਨਾ। ਅਸੀਂ ਤਾਂ ਪਾਣੀ ਟਰੀਟ ਦੀ ਗੱਲ ਕਰਦੇ ਹਾਂ, ਤੇ ਉਹ ਕਹਿੰਦੇ ਸਾਡੀ ਇੰਡਸਟਰੀ ਭੱਜੂਗੀ।
ਹੂੰ ਹੂੰ
ਇੰਡਸਟਰੀ ਕਿੱਦਾਂ ਭੱਜੂਗੀ?
ਪਰ ਇਹ ਵੀ ਤਾਂ ਹੈ ਨਾ, ਜੇ ਇੰਡਸਟਰੀ ਆ ਤਾਂ, ਜੇ ਮਨੁੱਖ ਆ ਤਾਂ ਇੰਡਸਟਰੀ ਵੀ ਤਾਂ ਫੇਰ ਹੀ ਚੱਲਣੀ ਆ।
ਨਹੀਂ ਰਵੇ, ਅਸੀਂ ਉਹ ਚੀਜ਼ ਨੂੰ ਜਿਹੜੀ ਹੈਗੀ ਉਹਨਾਂ ਨੇ ਜੋ ਕਰ ਲਿਆ ਠੀਕ ਆ, ਪਰ ਅਸੀਂ ਕਹਿੰਦੇ ਇੰਡਸਟਰੀ ਲੱਗੇ ਵਧੇ, ਪਰ ਉਹ ਪੈਰਾਮੀਟਰ ਤਾਂ ਦੇਣ ਨਾ।
ਹੂੰ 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 ਬਿਲਕੁਲ।
ਪੈਰਾਮੀਟਰ ਤਾਂ ਕੋਈ ਅਸੀਂ ਨਹੀਂ ਬਣਾਏ, ਪੋਲੂਸ਼ਨ ਕੰਟਰੋਲ ਬੋਰਡ ਦੇ ਬਣੇ, ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਦੇ ਬਣੇ, ਉਹ ਅਚੀਵ ਕਰ ਲੈਣ, ਰੌਲਾ ਹੀ ਨਹੀਂ ਕੋਈ।
ਹੂੰ ਹੂੰ
ਨਾ ਏਅਰ ਪੋਲੂਸ਼ਨ ਕਰਨ, ਉਹਦੇ ਵੀ ਅਚੀਵ ਕਰਨ, ਨਾ ਵਾਈਬ੍ਰੇਸ਼ਨ ਕਰਨ।
ਹੂੰ
ਤਿੰਨ ਚੀਜ਼ਾਂ, ਏਅਰ ਪੋਲੂਸ਼ਨ, ਵਾਟਰ ਪੋਲੂਸ਼ਨ ਤੇ ਜਿਹੜਾ ਹੈਗਾ ਨੋਇਸ ਪੋਲੂਸ਼ਨ, ਤਿੰਨ ਚੀਜ਼ਾਂ ਇੰਡਸਟਰੀ ਨੂੰ ਫੋਲੋ ਕਰਨੀਆਂ ਪੈਣੀਆਂ, ਉਹਦਾ ਕਾਨੂੰਨ ਬਣਿਆ ਹੋਇਆ।
ਹੂੰ ਬਿਲਕੁਲ। ਹੂੰ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਇਸ ਪ੍ਰੋਜੈਕਟ ਤੋਂ ਪਹਿਲਾਂ ਜਾਂ ਹੁਣ ਕੋਈ ਗੱਲ?
ਉਹਨਾਂ ਦੇ ਤਾਂ ਜਿਹੜੇ ਹੈਗੇ ਸਾਡੀ ਡਿਊਟੀ ਲਾਈ ਹੈ, ਅਸੀਂ ਲੱਗੇ ਹੋਏ ਹਾਂ।
ਹੂੰ ਜੀ ਬਾਬਾ ਜੀ,
ਜੋ ਅਸੀਂ ਕਰਦੇ ਆ ਤੁਹਾਡੀ ਸਾਰਾ ਕੁਝ ਦੀਦਾ, ਇਦਾਂ ਨਹੀਂ ਵੀ ਜਿਹੜਾ ਇੱਥੇ ਕਰਦੇ ਆ ਤੇ ਉਹ ਕਿਸੇ ਨੂੰ ਪਤਾ ਨਹੀਂ।
ਬਿਲਕੁਲ ਬਾਬਾ ਜੀ, ਸਮਾਂ ਦਿੱਤਾ, ਧੰਨਵਾਦ ਬਹੁਤ।
Thank you ਬਹੁਤ ਬਹੁਤ ਤੁਹਾਡਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਂ ਕੰਡੇ ਤੇ ਬੈਠਾ ਹੋਇਆ, ਗੱਲ ਸਿਆਸਤ ਦੀ ਨਹੀਂ, ਗੱਲ ਤਾਂ ਮਨੁੱਖੀ ਜਾਨਾਂ ਨੂੰ ਬਚਾਉਣ ਦੀ ਹੈ। ਜਦੋਂ ਬੁੱਢੇ ਨਾਲੇ ਦੀ ਗੱਲ ਹੁੰਦੀ ਆ ਤਾਂ budda nala ਮਾਲਵਾ ਪੱਟੀ ਦੇ ਉਹਨਾਂ ਖੇਤਰਾਂ 'ਚ ਜਾ ਕੇ ਕੈਂਸਰ ਬਣਦਾ ਤੇ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਬਣਦਾ ਹੈ। ਜਦੋਂ ਤੁਸੀਂ ਅਬੋਹਰ ਫਾਜ਼ਿਲਕਾ ਵਾਲੀ ਸਾਈਡ ਜਾਓਗੇ ਤਾਂ ਉੱਥੇ ਬਹੁਤ ਸਾਰੇ ਪਿੰਡਾਂ ਦੇ ਪਿੰਡ ਨੇ ਜਿੱਥੇ ਬਹੁਤ ਸਾਰੇ ਲੋਕਾਂ ਨੂੰ ਦੰਦਾਂ ਦੀਆਂ ਭਿਆਨਕ ਬਿਮਾਰੀਆਂ ਨੇ ਤੇ ਬਹੁਤ ਸਾਰੇ ਜਿਹੜੇ ਬੱਚਿਆਂ ਦੇ ਮਾਪੇ ਇਸ ਜਹਾਨ ਤੋਂ ਰੁਖਸਤ ਹੋਏ ਨੇ, ਉਹ ਇਸ ਕਰਕੇ ਹੋਏ ਨੇ ਕਿ ਬਹੁਤ ਵੱਡੀਆਂ ਅਣਗਹਿਲੀਆਂ ਉਹਨਾਂ ਨੇ। ਸੋ ਅੱਜ ਗੱਲਬਾਤ ਇਹੀ ਹੈ ਕਿ ਬੁੱਢੇ ਨਾਲੇ ਨੂੰ ਸਾਫ਼ ਕਿਵੇਂ ਕਰਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਜੀਵਨ ਲੋਕ ਲੈ ਕਿਵੇਂ ਸਕਦੇ ਨੇ। ਗੱਲਬਾਤ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਦਿਓ ਆਗਿਆ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।